ਹੋ ਗਿਆ ਲਖਿਆ ਲਓ ਸਰਦਾਰ ਦੇ ਬੁੱਲਤੀਤ ਆ ਪ੍ਰੀਤ ਬੱਲੇ ਬਣੇ ਕਰਾ ਗਏ ਕੇਰਮੈਨ ਦਿਲ ਦੀਆਂ ਏ ਆ ਇੱਥੇ ਰੱਖੋ 25100 ਦੇ sire di takkar ek bendiyan karde ha he ફરੰਦੀਪੁਰਿਆ ફરੰਦੀਪੁਰਿਆ ਦੇ ਗੋਰਾ ਘੜਾ ਰਾਜੋਗੇ ਪਿੰਡ ਵਾਲਾ ਏ ਇੱਥੇ ਰੱਖੋ ਨੌਜੰਨਾ ਸਿੰਦਰਾ ਮੁੰਡਾ ਗਿਆ ਓ ਨਵੀਂ ਜੀ ਓਵਰ ਦਾ ਮੁੰਡਾ ਆ ਗਿਆ ਆ ਹੋ ਗਿਆ ਪਰਾਪੂਰੇ ਪਿੰਡ ਦਾ ਕਿੰਦਰ ਏ ਆ ਏ ਆ ਉਹ ਮੀਰਾ ਕੋਟਿਆ ਹਵਾ ਹਵਾਈ ਹੋ ਗਿਆ ਮੀਰਾ ਕੋਟਿਆ ਦੇਣੀ ਤਾੜੀਆਂ ਦੇ ਵਿੱਚ ਸ਼ੁਰੂਆਤ ਹੋ ਰਹੀ ਹੈ ਲਾਓ ਐਸਪੀ ਦਾ ਕਹਿੰਦੇ ਜੋਰ ਸਿੰਘ ਵਾਲਾ ਪਿੰਡ ਹੈ ਜਿਹੜਾ ਗੱਭਰੂ ਪਹਿਲੀ ਰੇਡ ਪਾਉਣ ਵਾਸਤੇ ਗਲਬਾਦਾ ਹੋਇਆ ਹੈ ਸਾਹਮਣੇ ਚਾਰ ਤਿਆਰ ਹੈ ਉਧਰ ਨਾਨਕ ਪੁੱਲਰ ਫਰਾਂਸ ਕਹਿੰਦੇ ਯਾਰਾਂ ਦਾ ਯਾਰ ਹੈ ਜਿਹਦਾ ਪਿਆਰ ਜਗਪੁਰ ਜਗਵੀਰ ਪੰਘੂ ਕਹਿੰਦੇ ਉਹ ਜਗਰੂਪ ਪੰਘੂ ਯੂਐਸਏ ਦੇ ਨਾਲ ਐਸਪੀ ਦੀ ਰੇਡ ਹੈ ਅੱਜੀ ਉਪਰ ਵਾਲਾ ਤਿਆਰ ਹੈ ਇੱਕ ਕੰਨੀ ਤੇ ਕਹਿੰਦੇ ਹਰੰਦੀਪੁਰੀਆ ਉਹ ਦੁਨੀਆ ਦਾ ਹਿਮਾਲਿਆ ਪਰਬਤ ਬਰਾ ਕਹਿੰਦੇ ਅੱਜੀ ਉਪਰ ਵਾਲਾ ਚੜੀ ਹੋਈ ਬਗਲੋ ਪਹਿਲਾ ਡੇਢ ਅੰਕ ਹੇ ਐਂਥੇ ਰੱਖੋ ਹੇ ਐਂਥੇ ਰੱਖੋ ਨੌਜਾਨਾ ਇੱਥੇ ਰੱਖੋ ਉਧਰ ਕਹਿੰਦੇ ਲੱਦੂ ਵਾਲੇ ਪ੍ਰੀਤ ਦੀਆਂ ਸੰਜੀਆਂ ਖੱਬੀਆਂ ਬਾਵਾ ਵਰਪਾਲ ਗੋਦਵਾਲ ਮਨਦੀਪ ਲੱਦੂ ਜਗਰੂਪ ਲੱਦੂ ਤੇ ਜੱਜ ਜਮਾ ਰਾਇ ਬਰਵਿੰਦਰ ਜਾਂਡਿਆ ਸੁਖ ਘਰਿਆਲਾ ਤੇ ਜੱਗੂ ਪੱਤੂ ਸਾਡਾ ਵੀਰ ਹੈ ਜੱਗਾ ਪੱਤੂ ਲਾਓ ਸੁਰ ਸਿੰਘੇ ਮਨਤੇਜ ਦੀ ਰੇਡ ਇਸੇ ਛੋਟਾ ਵੀਰ ਗੱਲ ਕਰਦਾ ਹੋਇਆ ਆਓ ਸਾਹਮਣੇ ਕਹਿੰਦੇ ਤੇਜਪਾਲ ਸੁਰ ਸਿੰਘਿਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਆਓ ਸਾਹਮਣੇ ਕਹਿੰਦੇ ਸੁਰ ਸਿੰਘੇ ਦੀ ਕਬੱਡੀ ਪਈ ਹੋਈ ਹੈ ਇਹ ਆ ਕਹਿੰਦੇ ਸੁਖਾ ਦੁੱਬਲੀ ਵਾਲਾ ਆਓ ਕਹਿੰਦੇ ਕਰਦਾ ਟਰਾਈ ਪਰ ਨੰਬਰ ਕਹਿੰਦੇ ਇਸ ਵੇਲੇ ਤੇਜਪਾਲ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ ਆਓ ਸਾਹਮਣੇ ਕਹਿੰਦੇ ਜੱਗਾ ਦਿਆਲਪੁਰਿਆ ਕਬੱਡੀ ਪਾ ਰਿਹਾ ਹੈ ਇਹ ਕਹਿੰਦੇ ਮੱਖਣ ਸੰਧੂ ਮੱਖੀ ਨੂੰ ਆਪਣਾ ਉਸਤਾਦ ਮੰਨਦਾ ਹੈ ਇਹ ਮੱਖਣ ਸੰਧੂ ਮੱਖੀ ਕਹਿੰਦੇ ਬਾਬਾ ਬਾਬੇ ਜੀ ਮੇਰ ਦੇ ਨਾਲ ਅਮਰੀਕਾ ਦੇ ਵਿੱਚ ਖੁੱਤੀ ਪਾ ਰਿਹਾ ਹੈ ਲਓ ਸਾਹਮਣੇ ਜੱਗਾ ਦਿਹਾਲਪੁਰਿਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਵੇਖਾਂਗੇ ਸਾਹਮਣੇ ਚਾਰ ਨੇ ਚਾਰੇ ਦੇ ਚਾਰੇ ਤਿਆਰ ਨੇ ਇੱਕ ਇੱਕ ਨੇ ਦੇ ਕਹਿੰਦੇ ਆ ਚੀਓ ਪਲਾਲਾ ਦੂਜੀ ਕੰਨੇ ਦੇ ਕਹਿੰਦੇ ਫਰੰਦੀਪੁਰਿਆ ਵੇਖਾਂਗੇ ਮੇਰੇ ਮਿੱਤਰੋ ਆ ਬਾਬਾ ਕੋਟੀ ਦੇ ਖੇਡਿਆ ਬਾਬਾ ਰੇੜੇ ਸ਼ਾਹ ਜੀ ਦੀ ਧਰਤੀ ਮੇਰੇ ਮਿੱਤਰੋ ਆਹ ਸਾਹਮਣੇ ਕਹਿੰਦੇ ਜੱਗਾ ਦਿਹਾਲਪੁਰਿਆ ਲੱਖਾਂ ਜੰਗ ਦਾ ਵਾਅਦਾ ਕਰ ਗਿਆ ਅਗਲੀ ਰੇਡ ਤੇ ਬੋਲ ਸੁੱਗਾ ਸਾਹਿਬ ਆਹ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ ਜੁਗਾ ਜੁਗਾ ਤੋਂ ਚਲਦੀ ਆਈ ਜੁਗਾ ਜੁਗਾ ਤੱਕ ਚਲਦੀ ਰਹਿ ਫਰਮਣ ਪਿਆਰੀਏ ਖੇਡੇ ਨਹੀਂ ਤੂੰ ਅੱਗੇ ਵਧਦੀ ਰਹਿ ਰੱਬ ਕਰੇ ਨਾ ਅੜਚਾ ਨਾ ਹੋਵੇ ਸੁੱਖਾਂ ਲੱਦੀ ਨੂੰ ਮਾਂ ਦਾ ਰਤਬਾ ਮਿਲਿਆ ਏ ਮਾਂ ਖੇਡ ਕਬੱਡੀ ਨੂੰ ਉਹ ਮਾਂ ਦਾ ਰਤਬਾ ਮਿਲਿਆ ਏ ਮਾਂ ਖੇਡ ਕਬੱਡੀ ਨੂੰ ਆਹ ਕੌਣ ਆ ਚੰਦਰਾ ਉਹ ਪ੍ਰੀਤ ਆ ਪ੍ਰੀਤ ਇਹ ਦੂਜੀ ਸਾਈਡ ਤੇ ਕਹਿੰਦੇ ਭਰਾਵਾਂ ਦਾ ਪਿਆਰ ਆ ਫਰੰਦੀ ਪ੍ਰੀਏ ਗੋਪੀ ਦੇ ਨਾਲ ਤੇ ਪੁਆਇੰਟ ਕਹਿੰਦੇ ਧਾਵੀ ਦੇ ਸੇ ਜੁੜਦਾ ਪੁਆਇੰਟ ਕਹਿੰਦੇ ਧਾਵੀ ਦਾ ਅਗਲੀ ਰੇਡ ਨਵੇਂ ਪਿੰਡਿਆ ਬਾਊ ਤੇ ਛੋਟਾ ਵੀਰ ਗੱਲ ਕਰਦਾ ਹੋਇਆ ਆਓ ਸਾਹਮਣੇ ਕਹਿੰਦੇ ਬਾਊ ਕਬੱਡੀ ਪਾ ਰਿਹਾ ਨਵੇਂ ਪਿੰਡਿਆ ਉਧਰ ਕਹਿੰਦੇ ਲਾਲ ਸਰਪੰਚ ਬੱਲੇ ਵਾਲੇ ਦਾ ਵੱਟੂਆ ਨਿਕਲ ਗਿਆ ਹੈ ਜੇ ਕਿਸੇ ਕੋਲ ਹੋਵੇ ਪਲੀਜ਼ ਭਰਾ ਬਣ ਕੇ ਵਾਪਸ ਕਰ ਦੇਣ ਔਰ ਫਰੰਦੀਪੁਰੀਆਂ ਆਹ ਗੋਪੀ ਮੇਰੇ ਮਿੱਤਰੋ ਹਮਾਲਿਆ ਪਰਬਤ ਹੈ ਖੇਡ ਕਬੱਡੀ ਦਾ ਪਰ ਸਾਹਮਣੇ ਕਹਿੰਦੇ ਬਾਊ ਨਵੇਂ ਪਿੰਡਿਆ ਇੱਕ ਲੱਖਾਂ ਜੰਗ ਦਾ ਵਾਅਦਾ ਕਰ ਗਿਆ ਆਹ ਕਹਿੰਦੇ ਸਵਰਗੀਏ ਸਰਦਾਰ ਜੋਤੇਸਿਭਰਾ ਦੇ ਪਿੰਡੋਂ ਆਇਆ ਹੈ ਲਓ ਸਾਹਮਣੇ ਕਹਿੰਦੇ लाਟੀ ਸਭਰਾਵਾਂ ਵਾਲਾ ਰੇਡ ਪਾ ਰਿਹਾ ਮੇਰੇ ਮਿੱਤਰੋ ਲਾਦੇ ਬਲਕਾਰੇ ਬਣਦਾ ਝੰਡਾ ਹੈ ਚੇ ਆਹ ਤੱਕ ਦੇ ਖੇਤ ਮੈਦਾਨ ਦੇ ਵਿੱਚ ਭਰਾਵਾਂ ਵਾਲੇ ਦੀ ਰੇਡ ਪਈ ਹੋਈ ਹੈ ਕਹਿੰਦੇ ਭਰਾਵਾਂ ਮਾ ਪਿਆਰ ਫਰੰਦੀਪੁਰੀਏ ਦੇ ਨਾਲ ਹੈ ਉਹ ਫਰੰਦੀਪੁਰੀਆ ਵੀ ਕਹਿੰਦੇ ਇਹਨੂੰ ਪੁੱਤਾਂ ਵਾਂਗੂ ਸਾਹਮਦਾ ਚਾਰ ਭਰਾਵਾਂ ਦੀ ਘੁੰਮਦੀ ਚਾਹਨ ਦੇ ਉੱਪਰ ਪਈ ਹੋਈ ਰੇਡ ਤੇ ਅਮਰਤ ਨੇ ਟਰਾਈ ਕੀਤੀ ਹੈ ਪਰ ਲਾਡੀ ਕਹਿੰਦੇ ਸਭਰਾਵਾਂ ਵਾਲਾ ਵਾਟਾਂ ਵੜਦਾ ਹੁੰਦਾ ਹੈ ਕਿ ਮੁਟਕੋ ਮੁੜਕੀ ਹੋ ਗਿਆ ਮਿੱਤਰੋ ਜੋਰ ਚੋਪਰਾਂ ਦਾ ਕੰਡਾ ਵੀ ਨਹੀਂ ਚੁੱਭਦਾ ਜਿਵੇਂ ਕਠੋਰ ਚੋਪਰਾਂ ਦਾ ਜੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵਾਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਮਰਦਮਦਾਨੋਂ ਡਰ ਕੇ ਨਹੀਂ ਭੱਜਦੇ ਰਾਜੇ ਖੇਲੇ ਮਰਦਮਦਾਨੋਂ ਡਰ ਕੇ ਨਹੀਂ ਭੱਜਦੇ ਆਓ ਸਾਹਮਣੇ ਮੇਰੇ ਮਿੱਤਰੋ ਕੀੜੀ ਵਾਲਾ ਸਾਭਾ ਕਹਿੰਦੇ ਕਬੱਡੀ ਪਾ ਰਿਹਾ ਹੈ ਸਾਭਾ ਕਹਿੰਦੇ ਕੀੜੀ ਵਾਲਾ ਤੇ ਵੇਖਾਂਗੇ ਮੇਰੇ ਮਿੱਤਰੋ ਆਓ ਦੂਜੀ ਸਾਈਡ ਤੇ ਕਹਿੰਦੇ ਬੋਲੀਆਂ ਪਿੰਡ ਅਰਸ਼ਪਾਲ ਦਾ ਆਓ ਬੋਲੀਆਂ ਪਿੰਡ ਹਰਸ਼ਪਾਲ ਦਾ ਤੇ ਕੀੜੀ ਫਗਾਨੇ ਦਾ ਸਾਭ ਕਹਿੰਦੇ ਬਾਟਾਂ ਵੜਦਾ ਹੁੰਦਾ ਹੈ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਆਹ ਮੁੰਡੇ ਪਿੰਡ ਕਹਿੰਦੇ ਕੱਲ ਕਬੱਡੀ ਦਾ ਮਹਾਕੁੰਭ ਹੋਇਆ ਹੈ ਜਿੱਥੇ ਕਹਿੰਦੇ ਜਾਗਰਤੂਸੇ ਜੀ ਭੰਗੂ ਮੀਰਾ ਕੋਟਿਆ ਤੇ ਨਾਨਕ ਫਰਾਂਸ ਨੇ ਕਹਿੰਦੇ ਦਿਲ ਖੋਲ ਕੇ ਮਾਇਆ ਲਈ ਐ ਨਾਨਕ ਪੁੱਲਰ ਫਰਾਂਸ ਵਾਲਾ ਉਹ ਯਾਰਾਂ ਦਾ ਯਾਰ ਐ ਤੱਕਦੇ ਮੀਰਾ ਕੋਟਿਆ ਸ਼ਮਸ਼ੇਰ ਸਿੰਘ ਦੂਜੀ ਸਾਈਡ ਤੇ ਲੱड्डੂ ਵਾਲਾ ਪ੍ਰੀਤ ਹਾਈ ਓਏ ਹੋਏ ਬਾਹਰ ਨੌਜਾਨਾ ਇੱਥੇ ਰੱਖੋ ਨੌਜਾਨਾ ਹੋ ਮਮੂਦਪੁਰੇ ਵਾਲਾ ਆਇਆ ਸਵਾਦ ਵਰਜਨ ਤਾੜਤੀਆ ਇਹਦਾ ਪਿਆਰ ਆ ਕਹਿੰਦੇ ਆ ਡੱਲ ਵਾਲੇ ਦਲੇਰ ਪ੍ਰਧਾਨ ਦੇ ਨਾਲ ਇਹਦਾ ਮਾਣ ਦਲੇਰ ਪ੍ਰਧਾਨ ਡੱਲ ਵਾਲਾ ਕਰਦਾ ਆ ਆ ਤੱਕ ਦੇ ਗੋਰਾ ਗੜਾ ਰਾਜੋ ਕੋਈ ਪਿੰਡ ਦਾ ਪੁਆਇੰਟ ਧਾਵੀ ਦੇ ਸੇ ਤੇ ਮਾਈਕ ਤੇ ਛੋਟਾ ਵੀਰ ਲਓ ਸਾਹਮਣੇ ਕਹਿੰਦੇ ਗੋਰਾ ਗੜਾ ਇੱਕ ਲੱਖਾਂ ਦਾ ਵਾਅਦਾ ਕਰ ਗਿਆ ਅਗਲੀ ਰੇਡ ਪਾਉਣ ਦੇ ਲਈ ਵੇਖਾਂਗੇ ਕਹਿੰਦੇ ਨੌਜਵਾਨ ਵਧਿਆ ਆ ਖੇਡ ਦੇ ਮੈਦਾਨ ਦੇ ਵਿੱਚ ਇਹ ਮੁੰਨਾ ਤਲਵੰਡੀ ਚੌਧਰੀਆ ਪਿੰਡਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਬਾਦਦਾ ਹੋਇਆ ਪ੍ਰੀਤ ਦੇਖ ਮੁੰਡੇ 'ਚ ਕਿੰਨਾ ਕੋਯੋਰ ਹੈ ਉਹ 2 ਨੰਬਰ ਤੋਂ ਕਹਿੰਦੇ ਦੁੱਬਲੀ ਵਾਲਾ ਪਰ ਪੁਆਇੰਟ ਮਾਣੇ ਗੜਾ ਭੋਲਾ ਕਹਿੰਦਾ ਪੁਆਇੰਟ ਧਾਵੀ ਦੇ ਸਿਰ ਜੁੜਦਾ ਹੋਇਆ ਆਹਦਾ ਤੇਜਵੀਰ ਨਾਮ ਹੈ ਧੁੰ ਪਿੰਡਾ ਤੱਕ ਦੇ ਖੇਡ ਮੈਦਾਨ ਦੇ ਵਿੱਚ ਆਹ ਗੱਬਰੂ ਤੇਜਵੀਰ ਧੁੰ ਪਿੰਡਲਾ ਰੇਡ ਪਾਉਣ ਨੂੰ ਬਾਦਦਾ ਹੋਇਆ ਸਰਮਤ ਧੁੰਨ ਦੇ ਨਾਲ ਕਹਿੰਦੇ ਗੂੜੀਆਂ ਰਿਸ਼ਤੇਦਾਰੀਆਂ ਤੇ ਆਹ ਕਹਿੰਦੇ ਪੰਗਾ ਕਿਹਦੇ ਨਾਲ ਹੈ ਪੰਗਾ ਕਿਹਦੇ ਨਾਲ ਹੈ ਇਹ ਕਹਿੰਦੇ ਉਪਲਾ ਵਾਲਾ ਚੀ ਅੱਚੀ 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 ਦੇ ਧੁੰਨ ਵਾਲਾ ਉਹ ਜਿੱਤੇ ਵਾਲਾ ਤੇਜਬੀਰ ਇਹ ਐਂ ਇੱਥੇ ਰੱਖੋ ਨਾ ਜੰਨਾ ਉਧਰ ਸਾਡਾ ਭਰਾ ਕਹਿੰਦੇ ਹਰਪਾਲ ਗੋਦਵਾਲ ਜੱਜ ਮਨਾ ਨਾਲ ਵੀਰ ਸਾਡਾ ਤੇ ਮਨਦੀਪ ਲੱਤੂ ਜਗਰੂਪ ਲੱਤੂ ਹਰਵਿੰਦਰ ਜਾਂਦੀਆ ਸੁਖ ਘਰਿਆਲਾ ਦੇ ਨਾਲ ਜੱਗਾ ਪੱਤੂ ਕੰਦੇ ਫਰੀਦ ਦੇ 3 ਜੱਫੇ 5100 ਦੇ ਫਰੀਦ ਦੇ 3 ਜੱਫੇ 5100 ਦੇ ਆਹ ਪ੍ਰੀਤ ਦੇ ਤਿੰਨ ਜੱਫੇ ਕਹਿੰਦੇ 5100 ਦੇ ਲੈ ਵੀ ਮਹਿਮੂਦਪੁਰੇ ਵਾਲੇ ਜੇ ਮੈਚ ਦਾ ਸਵਾਦ ਆ ਰਿਹਾ ਇੱਕ ਵਾਰੀ ਤਾਣੀਆਂ ਮਾਰ ਦਿਓ ਖੁੱਲ ਕੇ ਆਪਣੇ ਕਹਿੰਦੇ ਤੇਜਪਾਲ ਆਹ ਸੁਰਸਿੰਘ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਪਰ ਮੇਰੇ ਮਿੱਤਰੋ ਆ ਸਰਦਾਰ ਟਹਣ ਸਿੰਘ ਜੀ ਦਾ ਬੇਟਾ ਪੂਰਿਆਂ ਵਾਲਾ ਕਿੰਦਰ ਕਹਿੰਦੇ ਆਹ ਸਾਹਮਣੇ ਕਹਿੰਦੇ ਖੜਕਾ ਧੜਕਾ ਕੜਕਾ ਧੜਕਾ ਲੱਗਦਾ ਹੋਇਆ ਜੋਰ ਤੇ ਤੇਜਪਾਲ ਨੇ ਕਹਿੰਦੇ ਕ ਲੱਖਾਂ ਜੰਕ ਦਾ ਵਾਅਦਾ ਕਰ ਦਿੱਤਾ ਉਹ ਖੜਕਾ ਜਾ ਸੁਣਿਆ ਉਧਰ ਸਵਾਰਗੇ ਸਰਦਾਰ ਲਖਮੀਰ ਸਿੰਘ ਜੀ ਭੁੱਲਰ ਦੇ ਨਾਮ ਤੋਂ ਪਿਆਰ ਪੁੱਜਾ ਹੈ। ਮੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਕਹਿੰਦੇ ਜਿਗਰ ਹੈ। ਉਧਰ ਬਹੁਤ ਵੱਡਾ ਮਾਣ ਮੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਪਰਿਵਾਰ ਵੱਲੋਂ ਪੁੱਜਾ ਹੈ। ਧੰਨਵਾਦ ਕਰਦੇ ਆਂ ਤੇਜਵੀਰ ਦੀ ਰੇਡ ਸਾਰਾ ਹੀ ਕਬਰ। ਨਹੀਂ ਮੈਂ ਕੱਲੀ ਤੇ ਮਲਾਜੇਦਾਰ ਵਾਲੇ ਮੈਂ ਕੀ ਦਾ ਕੀ ਦਾ ਮਾਣ ਰੱਖ ਲਾਂ। ਨਹੀਂ ਮੈਂ ਕੱਲੀ ਤੇ ਮਲਾਜੇਦਾਰ ਵਾਲੇ ਮੈਂ ਕੀ ਦਾ ਕੀ ਦਾ ਮਾਣ ਰੱਖ ਲਾਂ। ਦਲਬਾਗ ਸਰਪੰਚ ਦਾ ਕਹਿੰਦੇ ਚਾਰ ਹੀ ਚੁੱਕਿਆ ਜਾਂਦਾ। ਗਰਮੰਦਰ ਲਾਡੀ ਜਲਦੀਰ ਜਲਦਾਰ ਤੇ ਜੱਸ ਕਹਿੰਦੇ ਸੇਵਾਦਾਰ ਦਲਵਾਰ ਸਰਪੰਚ ਜਸਪਾਲ ਭੁੱਲਰ ਜਰਨੈਲ ਸਿੰਘ ਜਰਨੈਲ ਸਿੰਘ ਜੀ ਤੇ ਨਾਲ ਗੋਪੀ ਸੁਖਰਾਜ ਤੇ ਤਰਸੇਮ ਸਾਡੇ ਵੀਰ ਹੈ ਜੱਸ ਹੱਟੀ ਵਾਲਾ ਯਾਰਾਂ ਦਾ ਯਾਰ ਹੈ ਬਹੁਤ ਵੱਡੇ ਮਾਰਚਾਰ ਕਹਿੰਦੇ ਧਾਵੀਰੇ ਪ੍ਰੀਤ ਤੇਰੇ ਚੰਨਾ 25100 ਦੇ ਜਾਂਦੀ ਆ ਕਹਿੰਦਾ 25100 ਦੇ ਹੈ ਜੱਗਾ ਜੰਮਿਆਂ ਤੇ ਮਿਲਨ ਵਧਾਈਆਂ ਤੇ ਵੱਡਾ ਹੋ ਕੇ ਕੌਡੀ ਸ਼ਟ ਹੈ ਆਹ ਸਾਹਮਣੇ ਕਹਿੰਦੇ ਵੱਡਾ ਹੋ ਕੇ ਕੌਡੀ ਖੇਡਦਾ ਉਧਰ ਕਹਿੰਦੇ ਨਾਨਕਪੁੱਲਰ ਫਰਾਂਸ ਲਾਈਵ ਤਾਰਾਂ ਜੋੜੀ ਬੈਠਾ ਹੈ ਦੇਲਦਿਆਂ ਕਰਾਂਗੇ ਤਾਂ ਵੱਡਾ ਧੰਨਵਾਦ ਆਹ ਫਰੰਦੀਪੁਰੀਆਂ ਗੋਪੀ ਮੇਰੇ ਮਿੱਤਰੋ ਆਹ ਜੱਗਾ ਦੇ ਗੋਪੀ ਗੋਪੀ ਤੇ ਜੱਗਾ ਲੱਗਦਾ ਹੋਇਆ ਜ਼ੋਰ ਹੁੰਦੀ ਬੱਲੇ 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 ਤਾਲੀਆਂ ਮਾਰਦੇ ਮਹਿਮੂਨ ਉਹ ਕਾੜਾ ਮਾਰ ਮਾਰ ਡੰਡ ਲੋਹਾ ਕਰ ਲਿਆ ਸਰੀਰ ਨੂੰ ਮਾਨ ਵਿੱਚ ਧਾਰ ਲਿਆ ਜੱਟ ਨੇ ਅਖੀਰ ਨੂੰ ਉਹ ਦੁਨੀਆ ਇਦਾਂ ਨਹੀਂ ਮੰਦੀ ਇੱਕ ਦੇ ਜੋਰ ਨਾਲ ਮਣਾਉਣੀ ਪੈਣੀ ਆ ਬੜ ਕੇ 2011 ਵਾਲਾ ਗੋਪੀ ਸੁੱਕਿਆ ਖੇਡ ਵਿਖਾਉਣੀ ਪੈਣੀ ਆ ਉਹ ਜਿਹੜੇ ਜਿਹੜੇ ਕਹਿੰਦੇ ਗੋਪੀ ਪੂਰਾ ਫੇਟਾ ਲਲਕਾਰਾ ਜਾ ਆਹ ਲਲਕਾਰੇ ਵੱਜ ਗਏ ਉਹ ਲਲਕਾਰੇ ਵੱਜ ਗਏ ਉਹ ਲਲਕਾਰੇ ਵੱਜ ਗਏ ਔਰ ਲਲਕਾਰੇ ਵੱਜ ਗਏ ਭੰਗੜੇ ਪੈ ਗਏ ਆ ਨਵੇਂ ਪਿੰਡिए ਰਵੀ ਦੇ ਪਿੰਡੋਂ ਆ ਰਵੀ ਕੱਲੀਆਂ ਸੀੜੀਆਂ ਨਹੀਂ ਮਾਰਦਾ ਇਹ ਕਾਪੀ ਦੀ ਕਾਪੀ ਦੀ ਹਿੱਕ ਤੇ ਕਹਿੰਦੇ ਪੰਚਾਇਤਾਂ ਦੇ ਮਤੇ ਨਹੀਂ ਪਉਂਦਾ ਇਹ ਸਰਪੰਚਾਂ ਦਾ ਕਹਿੰਦੇ ਮੋਟਿਆ ਜੱਟ ਕਹਿੰਦੇ ਔਰ ਫੈਕਟਰੀ ਹੈ ਫੈਕਟਰੀ ਸਭ ਤੋਂ ਬਾਅਦ ਕਹਿੰਦੇ ਮੁਨਾਫੇ ਵਾਲਾ ਮੁਨਾਫੇ ਵਾਲਾ ਵਿਭਾਗ ਆ ਨਵੇਂ ਪਿੰਡिए ਬਾਉ ਦੀ ਰੇਡ ਪਈ ਹੋਈ ਹੈ ਮੰਨਾ ਕਹਿੰਦੇ ਸਾਡਾ ਵੀਰ ਆਹ ਨਵੇਂ ਪਿੰਡਿਆਂ ਵਿਦੇਸ਼ਾਂ ਦੀ ਧਰਤੀ ਦੇ ਵਸਿਆ ਗੱਡਾ ਸਿੰਘ ਟੱਠੂ ਦਾ ਪੁੱਤਰਾ ਹੈ ਇਹ ਮਾਸੀ ਭੂਆ ਦੇ ਪੁੱਤ ਦੇ ਆ ਮੁੰਡਾ ਕਹਿੰਦੇ ਬੋਲੀਆਂ ਵਾਲਾ ਟਰਾਈ ਕਰਦਾ ਆਉ ਗਿਆ ਆਉ ਗਿਆ ਨਵੇਂ ਪਿੰਡਿਆਂ ਆਉ ਗਿਆ ਛੋਟਿਆ ਵੀਰਾ ਮੀਰਾ ਕੋਟੀਆਂ ਫੇਰ ਆ ਗਿਆ ਆਹ ਦਿਲਸ਼ੇਰ ਕਹਿੰਦੇ ਸ਼ੇਰਾ ਮੀਰਾ ਕੋਟੀਆਂ ਕਬੱਡੀ ਪਾ ਰਿਹਾ ਹੈ ਮੀਰੇ ਕੋਟੀਆਂ ਸ਼ੇਰੇ ਦੀ ਕਹਿੰਦੇ ਕਬੱਡੀ ਪਾ ਰਹੀ ਹੈ ਮੇਰੇ ਮਿੱਤਰੋ ਵੇਖਾਂਗੇ ਸਾਹਮਣੇ ਉਹ ਸੋਖਾ ਕਹਿੰਦੇ ਦੁਬਲੀ ਵਾਲਾ ਵੇਖਾਂਗੇ ਮੇਰੇ ਮਿੱਤਰੋ ਉਹ ਤਗੜਾ ਜੱਫਾ ਲੱਗ ਚੁੱਕਿਆ ਹੈ ਸੋਖ ਕਹਿੰਦੇ ਦੁਬਲੀ ਵਾਲਾ ਬੱਲੇ ਬੱਲੇ ਕਰ ਆਇਆ ਲੱਖਾ ਮਮੂਦਪੁਰੀਆ ਕਹਿੰਦਾ ਗੋਪੀ ਦਾ ਨਹੀਂ ਦਿਲ ਨਾ ਨਹੀਂ ਵੀਰ ਇੱਕੋ ਤੇ ਖੜੀਏ ਯਾਰ ਸਵਾਲ ਫੇਰ ਆਉਂਦਾ ਓਹ ਖਲਾ ਇਹ ਸੁਪਰਸਟਾਰ ਹੈ ਤੋਹਾ ਦੇ 1000 ਫਰੰਦੀਪੁਰੀਆ ਦੇ 2 1000 ਦੇ ਆਹ ਤੱਕ ਦੇ ਖੇਡ ਮੈਦਾਨ 'ਚ ਸਰੇ ਦੀ ਟੱਕਰ ਹੇ ਬੱਬਿਆ ਮੁੰਡਾ ਗਿਆ ਬੱਬਿਆ ਸੰਭਲ ਮੁੰਡਾ ਗਿਆ ਬੱਬਿਆ ਸੰਭਲ ਮੁੰਡਾ ਗਿਆ ਆ ਬੱਬਿਆ ਸੰਭਲ ਮੁੰਡਾ ਗਿਆ ਉਹ ਮੁੰਡਾ ਗਿਆ ਆ ਉਹ ਗਿਆ ਜੀੜੀ ਫਗਾਨੇ ਵਾਲਾ ਉਹ ਗਿਆ ਲਖਿਆ ਸਮਝ ਗਿਆ ਤੇਰੀਆਂ ਰਮਜਾਂ ਮੈਂ ਕਹਿੰਦਾ ਸੁਣ ਗਿਆ ਕਰਦੇ ਦੋਦੇ ਕਰਦੇ ਕਹਿੰਦਾ ਨੋਟਾਂ ਦੀ ਕਿਰਪਾ ਪੂਰੀ ਬਾਬੇ ਰੇੜੇ ਸ਼ਾਹ ਦੀ ਸਾਡੇ ਚੇਅਰਮੈਨ ਲੱਖਾ ਸਿੰਘ ਜੀ ਲਓ ਗੁਰਮਤਿ ਬੱਲੇ ਦੀਤ ਆ ਪ੍ਰੀਤ ਬੱਲੇ ਵਿੱਚ ਕਰਾ ਗਏ ਚੇਅਰਮੈਨ ਜਲਦੀਆ ਇਹ ਆ ਇੱਥੇ ਰੱਖੋ 25100 ਦੇ 25100 ਦੇ ਲਓ ਸਿਰੇ ਦੀ ਟੱਕਰ ਇੱਕ ਵੰਦੀਆਂ ਕਰਦੇ ਆ ਏ ਫਰੰਦੀਪੁਰੀਆ ਫਰੰਦੀਪੁਰੀਆ ਦੇ ਗੋਰਾ ਘੜਾ ਰਾਜੋਗੇ ਪਿੰਡ ਵਾਲਾ ਏ ਇੱਥੇ ਰੱਖੋ ਨੋ ਜਨਾ ਇੱਥੇ ਰੱਖ ਓਏ ਦੇਖੀ ਯਾਰ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਜਿੱਦ ਨਾਲ ਮਸਲੇ ਵਿਗੜ ਜਾਂਦੇ ਐ ਰਾਜੀਨਾਮਾ ਕਰ ਲੋ ਨਿਬੜ ਜਾਂਦੇ ਕਣ ਮੈਂ ਬੇਨਤੀ ਕਰਦਾ ਭਰਾ ਯਾਰ ਮੈਚ ਬੋਲ ਲੈਂਦੋਂ ਪੈਸੇ ਰਹਿੰਦੋ ਬਹੁਤ ਹੋ ਗਏ ਪੈਸੇ ਰਹਿੰਦੋ ਮੈਚ ਬੋਲ ਲੈਂਦੋ ਬਾਦ ਬਾਲਾ ਤਖੜਾ ਕੋਈ ਨਹੀਂ ਚੱਲਣ ਦੇ ਜਿੱਦ ਨਾਲ ਬਹੁਤ ਵੱਡੇ ਮਾਨ ਪਿਆਰ ترਸੇਨ ਸਿੰਘ ਜੀ ਵਪਾਰੀ ਦੱਤਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਭੱਲਰ ਸਾਹਿਬ ਉਹਨਾਂ ਲੋ 50 ਰੁਪਏ ਦਾ ਵੱਡਾ ਮਾਣ ਗੁਜਾ ਦਿਲ ਦੀਆਂ ਕਰਾਈਆਂ ਜੋ ਧੰਨਵਾਦ ਕਰਦੇ ਆ ਬਹੁਤ ਸਤਿਕਾਰ ਦੇ ਕੋ ਵੀਰ ਇੱਕ ਬੇਨਤੀ ਆ ਕਿਰਪਾ ਕਰਕੇ ਯਾਰ ਉਹਨੂੰ ਪੈਸੇ ਰੰਦੋ ਕਬੱਡੀ ਦਾ ਮੈਚ ਬੋਲ ਲੈਂਦੋ ਉਹ ਟੱਕਰ ਸਿਰੇ ਦੀ ਐ ਉਧਰ ਸਾਡਾ ਵੀਰ ਕਹਿੰਦੇ ਛਤਰਪਾਲ ਸਿੰਘ ਜੀ ਆਹ ਕਹਿੰਦੇ ਭੱਲਰ ਸਾਹਿਬ ਦੇ ਪੁੱਤਰੇ ਜਾ ਵਸਿਆ ਕੈਨੇਡਾ ਪਰ ਆ ਪੂਰੇ ਪਿੰਡ ਦਾ ਗਿੰਦਰਾ ਏ ਗਿੰਦਰਾ ਉਹ ਗਿੰਦਰਾ ਮੁੰਡਾ ਕਿਹਾ ਉਹ ਨਵੀਂ ਜੀ ਓਵਰ ਦਾ ਮੁੰਡਾ ਆ ਗਿਆ ਆ ਹੋ ਗਿਆ ਆਉ ਗਿਆ ਆਹ ਹੋ ਗਿਆ ਆਓ ਸਾਹਮਣੇ ਕਹਿੰਦੇ ਤੇਜਵੀਰ ਧੁੰਨਾ ਵਾਲਾ ਕਬੱਡੀ ਪਾ ਰਿਹਾ ਹੈ ਅੱਜ ਕਹਿੰਦੇ ਮਹਿਮੂਦਪੁਰ ਦੀ ਧਰਤੀ ਦੇ ਸਿਰਾ ਹੋ ਰਿਹਾ ਹੈ ਅੱਜ ਕਹਿੰਦੇ ਪੇਲਾ ਬਾਬਾ ਰੇੜੇ ਸ਼ਾਇਆ ਦਾ ਤੇ ਕਹਿੰਦੇ ਸਿਰਾ ਹੋ ਰਿਹਾ ਮਰੇ ਮਿੱਤਰੋ ਉਹ ਬੌਲੀਆਂ ਪਿੰਡ ਵਾਲਾ ਕਹਿੰਦੇ ਉਹ ਕਰਾਉਂਦਾ ਬੱਲੇ ਬੱਲੇ ਵਾਹ ਤੇਰੇ ਨੌਜਾਨਾ ਲਖਿਆ ਭਾਵੇਂ ਟੀਮਾਂ ਲੈ ਦਈਆਂ ਗਿੰਦਿਆ ਪਰ ਕਸਰਾਂ ਕੱਢੀ ਜਾਂਦੇ ਆ ਕਸਰਾਂ ਕੱਢੀ ਜਾਂਦੇ ਉਹ ਬੈਠਾ ਲਾਖਣੇ ਪਿੰਡ ਵਾਲਾ ਖੰਡਾ ਜਿੰਨੇ ਕਹਿੰਦੇ ਕਿਸੇ ਵਲੇ ਜਾਫੀ ਚੋਕ ਕੇ ਢੇਰੀਆਂ ਤੋਂ ਪਾਰ ਕਰਾਇਆ ਆਹ ਲਖਨਵੇ ਹਰਚੰਦ ਦੀਆਂ ਗੱਲਾਂ ਹੁੰਦੀਆਂ ਬਾਉ ਪ੍ਰੀਨ ਉਹਨਾਂ ਦੀਆਂ ਗੱਲਾਂ ਹੁੰਦੀਆਂ ਤੇ ਗੁਰਪ੍ਰੀਤ ਨੰਬਰਦਾਰ ਹੁਣੀ ਸਾਡੇ ਵੀਰ ਐ ਤੇ ਨਾਲ ਕਹਿੰਦੇ ਆਹ ਨਸ਼ੱਤਰ ਸਾਡਾ ਵੀਰ ਫੌਜੀ ਹੁਣੀ ਕਬੱਡੀ ਨੂੰ ਵੱਡਾ ਪਿਆਰ ਦਿੰਦੇ ਐ ਇੰਦਰਜੀਤ ਸਿੰਘ ਜੀ ਯੂਐਸਏ ਕਹਿੰਦੇ ਵੀ ਭੂਰਿਆਂ ਵਾਲੇ ਗਿੰਦਰ ਦੇ ਦੋ ਜਫੇ 1500 ਦੇ ਇੱਕ ਹੱਥ ਜੁੜ ਕੇ ਬਿੰਦੀ ਗਰਾਊਂਡ ਕਲੀਅਰ ਕਰ ਦਿਓ ਯਾਰ ਬਾਈ ਕੋਈ ਨਹੀਂ ਸੁਣਦਾ ਮਮੂਦਪੁਰ ਕੋ ਤੁਹਾਨੂੰ ਪਤਾ ਯਾ ਮੇਲਾ ਬਾਬੇ ਰੇਣੇਸ਼ਾ ਦਾ ਉਹ ਕੋਈ ਨਹੀਂ ਸੁਣਦਾ ਇੱਥੇ ਅੰਨਾ ਮਾਰੇ ਅੰਨੀ ਨੂੰ ਘਸੁੰਨ ਵਜੇ ਥੰਮੀ ਨੂੰ ਉਹ ਗੱਲ ਹੁੰਦੀ ਹੈ ਮੈਂ ਤਾਂ ਬੇਨਤੀ ਖੁਦ ਕਰਦਾ ਯਾਰ ਮਾਨਾ ਪੈਰੀ ਹੱਥਲ ਵਾਲੋ ਗਰਾਊਂਡ ਕਲੀਅਰ ਕਰ ਦਿਓ ਦਲਬਾਖਾ ਕਿੱਥੇ ਸਰਪੰਚ ਬਰਾ ਯਾਰ ਦਲਬਾਖਸੋ ਕਰੀਏ ਬੇਨਤੀ ਯਾਰ ਕੱਲੇ ਕੱਲੇ ਨੂੰ ਬੇਨਤੀ ਕਰ ਦਿਓ ਸੇਵਾਦਾਰਾਂ ਨੂੰ ਬੇਨਤੀ ਹੈ ਗਰਾਊਂਡ ਕਲੀਅਰ ਕਰ ਦਿਓ ਮੈਚ ਵਾਲਾ ਤਕੜਾ ਮਮੂਦਪੁਰਿਓ ਓਏ ਆਦਾ 4 ਲੱਖ ਦੇ ਦੋ ਤਾਂ ਇਹੋ ਜਿਹਾ ਮੈਚ ਹੁੰਦਾ ਦਲਵਾਨ ਸਿਆ ਤੇਰੇ ਸੇਵਾਦਾਰ ਵੀਰ ਯਾਦ ਕਰਦੇ ਆ ਜੱਸਾ ਭਰਾ ਹਦਾ ਹੱਤੀ ਵਾਲਾ ਤੇ ਨਾਲ ਕਹਿੰਦੇ ਸਵਰਗੀਏ ਲਖਬੀਰ ਸਿੰਘ ਜੀ ਭੁੱਲਰ ਦੇ ਵੀਰ ਹੈ ਜੱਸ ਦੇ ਜੀਤ ਉਹਨਾਂ ਨੂੰ ਬਹੁਤ ਵੱਡਾ ਮਾਣ ਪਿਆਰ ਪੁੱਜਾ ਦਿਲ ਦੀਆਂ ਕਰਾਈਆਂ ਜੋ ਧੰਨਵਾਦ ਕਰਦੇ ਆ ਸਾਡੇ ਵੀਰ ਹੈ ਇੱਕ ਬੇਨਤੀ ਕਰਦੀਏ ਜੇ ਆਪਾਂ ਖੁਦ ਚੱਲ ਕੇ ਬੇਨਤੀ ਕਰਦੀਏ ਬਾਬੇ ਰੇੜੇ ਸ਼ਾਹ ਦੀ ਸੌ ਜਿਹੜਾ ਕਲੀ ਵਾਲੀ ਲਾਣਨਾ ਛੱਡੇ ਯਾਰ ਉਹਨੂੰ ਸੌ ਆ ਪੀਰ ਬਾਬਾ ਰੇੜੇ ਸ਼ਾਹ ਦੀ ਜਿਹੜਾ ਕਲੀ ਵਾਲੀ ਲਾਣਨਾ ਛੱਡੇ ਖਲਾਜੋ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਪਿੱਛੇ ਕਰੋ ਯਾਰ ਜੇ ਸੇਵਾਦਾਰਾਂ ਨੇ ਕੀਤੇ ਤੇ ਫਿਰ ਗੁੱਸਾ ਕਰਨਾ ਔਰ ਤਾਂ ਫਿਰ ਸੇਵਾਦਾਰ ਕਹਿੰਦੇ ਫਿਰ ਕੀ ਕੀਤੇ ਤੁਸੀਂ ਦੱਸੋ ਲਓ लाਡੀ ਕਹਿੰਦੇ ਸਭਰਾ ਪਿੰਡ ਵਾਲਾ ਇਹ ਜੋਤੇ ਦਾ ਪਿੰਡੂ ਐ ਫਰਾ ਕਹਿੰਦੇ ਦੁੱਗਲੀ ਵਾਲਾ ਟਰਾਈ ਕਰਦਾ ਉਹ ਮੁੰਡਾ ਬਾਟਾਂ ਬੜਦਾ ਜਾਂਦਾ ਪੁਆਇੰਟ ਧਾਵੀ ਦਾ 12 ਤਰੀਕ ਪੰਜ ਬੜ ਦੇ ਚਰਣਕਾਂ ਲੱਗਣੀਆਂ ਪਿੰਦਰ ਸੋਹਲ ਦੀ ਸੱਤੇ ਦਿੰਦੇ ਐ ਭਾਗਾ ਸੋਹਲ ਤੇ ਬਾਬਾ ਗੁਲਾਬ ਵੀਰ ਸਿੰਘ ਜੀ ਵੱਡੇ ਸੱਤੇ ਦਿੰਦੇ ਐ 12 ਤਰੀਕ ਪੰਜ ਬੜ ਦੇ ਵਿੱਚ ਗਿੜਦਾ ਪੈਣਾ ਕਬੱਡੀ ਦਾ ਮਿੱਤਰੋ ਉਹ ਲਾਡੀ ਪ੍ਰਾਣ ਦੇ ਪਿੰਡ ਤੱਕ ਦੇ ਕਹਿੰਦੇ ਬਿਆਲਪਰੀਆ ਜੱਗਾ ਰੱਦੀਪੁਰੀਆ ਉਹ 2100 ਦੇ ਮਮੂਦਪੁਰੀਆ ਲੱਖਾ ਕਹਿੰਦਾ ਆਪ ਵੀ ਭਰਾਰੇ ਵੱਡੀ ਕਬੱਡੀ ਖੇਡੀ ਐ ਆ ਤੱਕ ਦੇ ਖੇਡ ਮੈਦਾਨ ਦੇ ਵਿੱਚ ਆ ਕਹਿੰਦੇ ਤਾਜੇ ਚੱਕੀਆਂ ਉਹ ਤਾਜੇ ਚੱਕੀਆਂ ਕੋਈ ਗੱਲ ਨਹੀਂ ਰਵੀ ਭਰਾ ਥੋੜਾ ਫੈਸਲਾ ਧਿਆਨ ਦੇ ਨਾਲ ਲਓ ਸਿਰੇ ਦੀ ਟੱਕਰ ਆ ਭੁੱਲਿਆ ਆਹ ਦੇਖ ਕਬੱਡੀ ਦਾ ਮੈਚ ਕਹਿੰਦੇ ਗਿੜਦਾ ਪੈਂਦਾ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਆ ਮੀਰਾ ਕੁੱਟਿਆ ਸ਼ਮਸ਼ੇਰ ਕੁਲਵੀਰ ਸਿੰਘ ਜਈ ਪੰਜਾਬ ਰੋਜ ਬੀੜੀਵੜ ਭਿੱਖੀ ਬੰਡੀਆ ਸਾਡਾ ਭਰਾ ਕਬੱਡੀ ਨੂੰ ਕਹਿੰਦੇ ਵੱਡਾ ਪਿਆਰ ਦਿੰਦਾ ਆ ਮਮੂਦਪੁਰਿਆ ਪਿੰਡ ਤਾਂ ਹੈ ਹੀ ਕਬੱਡੀ ਦੀ ਨਰਸਰੀ ਹੈ ਪਾ ਰੇੜੇ ਸ਼ਾਦੀ ਕਸਮ ਆ ਜਿਹੜਾ ਯਾਰ ਗਰਾਊਂਡ ਨਾ ਕਲੀਅਰ ਕਰੇ ਜਿਹੜਾ ਗਰਾਊਂਡ ਨਾ ਕਲੀਅਰ ਕਰੇ ਉਹਨੂੰ ਸੌ ਹੈ ਆਹ ਤੱਕ ਦੇ ਖੇਡ ਮੈਦਾਨ ਚ ਦੋ ਨੰਬਰ ਤੋਂ ਬੰਡਾ ਪਰ ਸੁਰ ਸਿੰਘ ਆ ਬਾਟਾਂ ਵੜਦਾ ਹੁੰਦਾ ਆ ਸੰਦੀਪਰੀਏ ਨੇ ਕਹਿੰਦੇ ਪੁੱਤਾਂ ਨਾਲੋਂ ਵੱਧ ਪਿਆਰ ਦਿੰਦਾ ਆਹ ਗੱਪੜੂ ਨੂੰ ਮਾਦਨਾ ਮੇਰਾ ਕਿਆਲਾ ਭੋਲਿਆ ਹਾਬ ਸਮਾਂ ਦੇ ਦੱਸਿਓ ਸਕੋਰ ਕਿੰਨੇ ਕਿੰਨੇ ਆ ਵਿਸ਼ਾਲ ਕੈਰੋ ਸਾਡਾ ਵੀਰ ਹੈ ਕਹਿੰਦਾ ਵੀ ਜਿਗਰੀ ਯਾਰ ਸੁਗਿਆ ਜਾ ਵਸਿਆ ਯੂ ਐਸ ਏ ਦੀ ਧਰਤੀ ਤੇ ਤੇ ਚੰਦਰੇ ਦੇ ਬਾਜੋ ਦਿਲ ਨਹੀਂ ਲੱਗਦਾ ਯਾਰਾਂ ਬਾਜਾਂ ਦਿਲ ਨਹੀਂ ਲੱਗਦਾ ਵਿਸ਼ਾਲ ਜਦੋਂ ਯਾਰ ਜਦੋਂ ਸੱਜੀਆਂ ਖੱਬੀਆਂ ਬਾਹਾਂ ਨਾਲ ਹੋਣ ਤੇ ਹੌਸਲੇ ਵੱਧ ਜਾਂਦੇ ਐ ਪਰ ਮੱਖਣ ਸੰਧੂ ਥੋੜੇ ਦਿਨਾਂ ਦਾ ਕੋਈ ਨਹੀਂ ਬਾਤ ਸੀ ਫੇਰ ਯੂ ਐਸ ਏ ਤਾਂ ਆਵੇਗਾ ਵਿਸ਼ਾਲ ਕੈਰੋ ਨਾਲ ਗੂੜਾ ਪਿਆਰ ਹੈ ਕਰਿਆਲੇ ਦੇ ਪੁਆਇੰਟ ਆ ਜੀ 15 ਤੇ 17.0 ਫਰੰਦੀਪੁਰ ਦੇ ਜੋਰ ਦੇ ਨਹੀਂ ਤਾੜੀ ਮਾਰ ਦੋ 15 ਤੇ 17 ਕਾਲੇ ਦਬਈ ਵੱਲੋਂ ਚਾਨਣ ਨੂੰ ਕਹਿੰਦੇ ਮੰਦਰੀ ਦਾ ਸਨਮਾਨ ਹੋਣਾ ਰਾਜ ਮਿਸਤਰੀ ਤੇ ਗੋਰਾ ਪ੍ਰਧਾਨ ਉਹਨਾਂ ਭਰਾਵਾਂ ਵੱਲੋਂ ਚਾਨਣ ਦਾ ਦੇਸੀ ਕਿ ਉਹਦੇ ਟੀਮ ਦੇ ਨਾਲ ਸਨਮਾਨ ਆਉਣ ਜਾ ਰਿਹਾ ਸਾਰੇ ਭਰਾਵਾਂ ਨੂੰ ਬੇਨਤੀ ਆਪਾਂ ਮਾਨ ਸਨਮਾਨ ਕਰ ਦਈਏ ਮੈਨੂੰ ਇੱਕ ਆ ਗਰੀਬ ਦਾ ਬੋਲ ਲੰਦੋ ਯਾਰ ਆ ਮੇਰਾ ਵੀਰ ਹੈ ਆ ਜਾ ਆ ਜਾ ਲੈ ਵੀ ਲੈ ਵਾਲਿਆ ਕੈਮਰਾ ਮੇਰੇ ਵੱਲ ਕਰੀ ਆ ਵੀਰ ਹੈ ਘਰ ਵਾਲੀ ਦੇ ਕਹਿੰਦੇ ਵੀ ਬੱਚਾ ਹੋਣ ਵਾਲਾ ਸੀਗਾ ਤੇ ਬੱਚਾ ਪੂਰਾ ਹੋ ਗਿਆ ਤੇ ਵੱਡਾ ਆਪਰੇਸ਼ਨ ਹੋਇਆ ਵੀ ਘਰ ਵਾਲੀ ਦੇ ਇੰਨੇ ਪੈਸੇ ਲੱਗੇ ਆ ਵੀ ਮੈਂ ਪੈਸੇ ਲਾਉਣ ਜੋਗਾ ਹੈ ਨਹੀਂ ਵੀ ਘਰ ਦੇ ਭਾਂਡੇ ਵੀ ਵੇਚਤੇ ਆ ਜਿੰਨੀ ਜੋਗੇਓ ਭਰਾ ਤੁਹਾਨੂੰ ਪਤਾ ਮੱਝਵੀ ਸਿੱਖ ਬਰਾਦਰੀ ਨਾਲ ਸੰਬੰਧ ਰੱਖਦਾ ਕਹਿੰਦਾ ਸੁਗਿਆ ਇੱਕ ਦਿਨ ਦਿਲ ਕਰਦਾ ਸੀ ਵੀ ਜਿਹੜੇ ਕੋਠੇ ਤੇ ਗਾਰਡਰਣਾ ਉਹ ਵੀ ਲਾ ਕੇ ਵੇਚਦਾ ਤੇ ਤਰਬਾਲ ਵਾਗੇ ਗੁਜ਼ਾਰਾ ਕਰ ਲਾਂ ਪਰ ਰੋਟੀਆਂ ਪਕਾਉਣ ਵਾਲੀ ਜੀਵਨ ਸਾਥਨ ਬਾਜੇ ਜਿੰਨੀ ਜੋਗੇ ਦਾ ਮਾਨ ਸਨਮਾਨ ਜ਼ਰੂਰ ਕਰਿਓ ਯਾਰ ਜਿੰਨੀ ਜੋਗੇਓ ਜ਼ਰੂਰ ਮਾਨ ਸਨਮਾਨ ਕਰਿਓ ਉਧਰ ਸਾਡਾ ਜਸਕਰਨ ਲਗੋ ਕੋਠੀ ਜਿਹਦਾ ਪਿਆਰ ਫਰੰਦੀਪੁਰੀਏ ਦੇ ਨਾਲ ਮੀਰਪੁਰੀਏ ਧਿੰਦੇ ਨਾਲ ਭਰਾਵਾਂ ਵਾਲਾ ਪਿਆਰ ਹੈ ਪਰ ਆ ਤੱਕ ਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਉਹ ਤਲਵੰਡੀ ਚੌਧਰੀਆਂ ਵਾਲਾ ਪਰ ਦੂਜੀ ਸਾਈਡ ਤੇ ਆ ਚੰਦਰਾ ਕੌਣ ਆ ਜਿਹੜਾ ਕੰਚੀ ਪਾ ਕੇ ਬਹਿ ਗਿਆ ਇਹ ਦੁੱਬਲੀ ਵਾਲਾ ਲਖਣੇ ਦਾ ਧੰਤਨ ਪੀਰ ਬਾਬਾ ਮੁਹੰਮਦ ਸ਼ਾਹ ਜੀ ਦਾ ਜੋੜ ਮੇਲਾ 10 ਤੇ 11 ਅਕਤੂਬਰ ਹੋਵੇਗਾ ਇਹੋ ਕਬੱਡੀ ਹੋਵੇਗੀ ਦੋਵੇਂ ਦਿਨ ਫਰੰਦੀਪੁਰ ਤੇ ਘਰਿਆਲਾ ਇੱਕ ਬੇਨਤੀ ਆ ਕਿਰਪਾ ਕਰਕੇ ਯਾਰ ਗਰਾਊਂਡ ਕਲੀਅਰ ਕਰ ਦਿਓ ਤੇ ਜਿਹੜਾ ਗਰਾਊਂਡ ਕਲੀਅਰ ਕਰ ਦਿਓ ਯਾਰ ਮੈਚ ਕਰਾ ਲਓ ਕਿਰਪਾ ਕਰਕੇ ਗਰਾਊਂਡ ਜਿਹੜੀ ਆਪਾਂ ਕਲੀਅਰ ਕਰ ਲਈਏ ਸੁਖ ਪੁੱਲਰ ਫਰਾਂਸ ਸੁਖ ਪੁੱਲਰ ਮਹਿਮੂਦਪੁਰਾ ਤੇ ਨਾਨਕ ਫਰਾਂਸ ਭਰਾਵਾਂ ਵਾਲਾ ਪਿਆਰ ਤੇ ਮੇਜਰ ਪੁੱਲਰ ਉਹਨਾਂ ਵੀਰਾਂ ਲੋ ਬਹੁਤ ਵੱਡਾ ਮਾਣ ਪੂਜਾ ਤੇਰੇ ਲੋ ਆਗੇ ਵੀਰ ਪਰਪਕਾਰੀ ਭਾਈ ਲੱड्डੂ ਦੀ ਟੀਮ ਦਾ ਵੱਡਾ ਸਪਾਂਸਰ ਰੋਸ਼ਨ ਹੁੰਦਲ ਪਰਪਕਾਰੀ ਭਾਈ ਲੱड्डੂ ਦੀ ਟੀਮ ਦਾ ਕਹਿੰਦੇ ਵੱਡਾ ਸਪਾਂਸਰ ਆ ਰੋਸ਼ਨ ਹੁੰਦਲ ਸਾਡਾ ਵੀਰ ਹੈ ਗਰਾਊਂਡ ਕਲੀਅਰ ਕਰ ਦਿਓ ਯਾਰ ਮੈਚ ਬੋਲਣ ਦਿਓ ਭਰਾਵਾਂ ਨੂੰ ਬੇਨਤੀ ਇਹਨੂੰ ਪੈਸੇ ਰਹਿਣ ਦਿਓ ਆਹ ਕਬੱਡੀ ਦਾ ਆਨੰਦ ਲੈ ਲਓ ਆਹ ਕਬੱਡੀ ਦਾ ਆਨੰਦ ਲੈ ਲਓ ਜਿੱਥੇ ਘਰਿਆਲਾ ਤੇ ਫਰੰਦੀਪੁਰ ਦੀਆਂ ਟੀਮਾਂ ਹੋਣ ਦੁਨੀਆਂ ਭੰਗੜੇ ਪਾਉਂਦੀ ਹੈ ਪਰਨੇ ਘੁੰਮਦੇ ਆ ਓ ਮਮੂਦਪੁਰਿਆ ਘੁਮਾ ਦੋ ਪਰਨੇ ਜੇ ਓ ਪੈ ਗਿਆ ਪੈ ਗਿਆ ਭੰਗੜਾ ਵਾਈਦੇਸੀ ਲਲਕਾਰੇ ਹੋ ਗਿਆ ਕੀ ਮਿੱਤਰਾ ਪੈਂਦੇ ਬਿਨਾ ਢੋਲ ਤੋਂ ਭੰਗੜੇ ਵੇ ਹੋ ਗਿਆ ਕੀ ਮਿੱਤਰਾ ਓ ਪੈਂਦੇ ਬਿਨਾ ਢੋਲ ਤੋਂ ਭੰਗੜੇ ਹੋ ਗਿਆ ਕੀ ਮਿੱਤਰਾ ਇਹ ਮਮੂਦਪੁਰੇ ਜਿ ਬਿਨਾ ਢੋਲ ਤੋਂ ਭੰਗੜੇ ਪਈ ਜਾਂਦੇ ਆ ਲਾਖਣੇ ਕਹਿੰਦੇ 10 ਦੇ 11 ਅਕਤੂਬਰ ਹੋਵੇਗੀ ਕਬੱਡੀ ਦਾ ਵੱਡਾ ਮਹਾਂਕੰਬੋੜਾ ਓ ਤੱਕ ਦੇ ਖੇਡ ਰੋਸ਼ਨ ਹੁੰਦਲ ਪਾਰਮਕਾਰੀ ਭਾਈ ਲੱਦੇ ਦੀ ਟੀਮ ਨੂੰ ਕਹਿੰਦੇ ਸਾਰੀ ਨੂੰ ਸਪੋਰਟ ਅਤੇ ਵੱਡਾ ਸਰਪ੍ਰਾਈਜ਼ ਦਿੱਤਾ ਜਾਊਗਾ ਫਰਾਂ ਨੌਗਰ ਕਹਿੰਦੇ ਫਰੰਦੀਪੁਰੀਆ ਤੇ ਜੱਗਾ ਜਾਲਪੁਰੀਆ ਜੱਗਿਆ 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 ਆਹ ਕਹਿੰਦੇ ਬਿੱਲੇ ਗੱਲ ਦੀਨੇ ਵਾਲੀ ਦਾ ਚਹੇਤਾ ਜਿਹਨੂੰ ਕਹਿੰਦੇ ਰੂਪੀ ਕੌਣ ਉਹ ਬਿੱਲੇ ਗੱਲ ਦੀਨੇ ਵਾਲੀ ਨੇ ਭਿੰਦਿਆ ਸਪੈਸ਼ਲ ਤੌਰ ਤੇ ਜੱਟ ਲੰਡਰੋਂ ਚੱਲ ਕੇ ਆਇਆ ਹੈ ਜੱਟ ਲੰਡਨ ਪਹੁੰਚ ਗਿਆ ਸ਼ੋ ਚੱਠੀਆਂ ਵਾਰਨੇ ਪੌਂਦੀ ਕਬੱਡੀ ਨੂੰ ਮਾਣ ਦਿੰਦਾ ਮਿੰਟੂ ਨੰਬਰਦਾਰ ਤੇ ਕਾਹਲਵੀਰ ਪਲਾ ਸੌਰੀਆ ਜਿਹਨਾਂ ਦਾ ਪਿਆਰ ਸਰਫਰਾਜ ਬਾਲੋੜਾਂ ਦੇ ਨਾਲ ਹੈ ਭਾਪੂਰੇ ਪਿੰਡ ਦਾ ਗਿੰਦਰ ਏ ਆ ਏ ਆ ਓ ਮੀਰਾ ਕੋਟੀਆਂ ਹਵਾ ਹਵਾਈ ਹੋ ਗਿਆ ਮੀਰਾ ਕੋਟੀਆਂ ਓ ਆਉਂਦਾ ਸੁਆਦ ਮੂਦਪੁਰਿਆ ਲਲਕਾਰਾ ਗਿਆ ਓ ਪੱਜ ਕੇ ਲਲਕਾਰੇ ਵੇਦਾ ਨਾ ਸਰਵਨੌਲਕ ਸਵਾਜਪੁਰਿਆ ਹਰਿੰਦਰ ਸਾਹ ਵਾਲਖੜਿਆਲ ਜਰਮਨ ਲਾਲੀ ਜਰਮਨੀ ਤੇ ਗੁਰਪ੍ਰਗੰਤ ਸੰਧਾਂਵਾਲੀਆ ਨਾਲ ਕੁਲਰ ਫਰਾਂਸ ਜਗਰੂਪ ਜਗਰੂਪ ਸਿੰਘ ਜੀ ਭੰਗੂ ਮੀਰਾ ਕੋਟੀਆ ਹੋ ਕਬੱਡੀ ਨੂੰ ਪਿਆਰ ਦਿੰਦੇ ਐ ਮਮੂਦਪੁਰਾ ਨਗਰ ਕਹਿੰਦੇ ਹੈ ਇਸਤਾਂ ਵਾਲਾ ਇਹ ਕਬੱਡੀ ਦਾ ਮਾਹ ਕੁੰਭ ਕਰਾਉਂਦੇ ਐ ਲੱਖੇ ਭਰਾਣੇ ਕਹਿੰਦੇ 1000 ਲਾਇਆ ਦੋ ਜਫਤਿਆਂ ਦੇ ਵਾਹ ਆ ਫਿਰ ਸਾਡੀ ਪ੍ਰਬੰਧਕੀ ਕਮੇਟੀ ਦਾ ਦਿলো ਧੰਨਵਾਦ ਕਰਦੇ ਆ ਤਰਵੰਦਰ ਸਿੰਘ ਜੀ ਲਾਡੀ ਜਸ ਸੇਵਾਦਾਰ ਤਰਵੰਦਰ ਸਿੰਘ ਜੀ ਲਾਡੀ ਜੈਲਦਾਰ ਜਸ ਸੇਵਾਦਾਰ ਲਲਬਾਖ ਸਿੰਘ ਜੀ ਸਰਪੰਚ ਜਸਪਾਲ ਭੁੱਲਰ ਜਰਨੈਲ ਸਿੰਘ ਜੀ ਭੁੱਲਰ ਜਰਨੈਲ ਸਿੰਘ ਜੀ ਭੁੱਲਰ ਤੇ ਗੋਪੀ ਸੁਗਰਾਜ ਤੇ ਪਰਸੇਮ ਦੇ ਆ ਗਿਆ ਹੋ ਤਲਵੰਡੀ ਚੌਧਰੀਆਂ ਵਾਲਾ ਮੁੰਡਾ ਆ ਗਿਆ ਆ ਗਿਆ ਆਹ ਤਲਵੰਡੀ ਚੌਧਰੀਆ ਵਾਲਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸਾਹਾ ਵਧਿਆ ਨੌਜਵਣ ਕੀੜੀ ਫਗਾਨਾ ਵਾਲਾ ਉਧਰ ਕਹਿੰਦੇ ਸੁਖਪਾਲ ਭੁੱਲਰ ਅਮਲ ਅਫਰੀਕਾ ਬਲਵੀਰ ਸਿੰਘ ਫੌਜੀ ਨਾਲ ਕਹਿੰਦੇ ਸਾਰਜ ਸਰਪੰਚ ਦਾਸੂ ਵਾਲਾ ਹਰਜੀਤ ਸਿੰਘ ਸਰਪੰਚ ਕਾਲੀਆਂ ਸੁਗਰਾਜ ਖਹਿਰਾ ਸੁਖਪਾਲ ਭੁੱਲਰ ਅਮਲ ਦੇ ਨਾਲ ਕਹਿੰਦੇ ਰਜੀਤ ਭੁੱਲਰ ਨੇ ਪਹਨਾਵਾ ਦਾ ਧੰਨਵਾਦ ਹੈ ਉਧਰ ਹਲਕੀ 7:00 ਵਜੇ ਹੈ ਪ੍ਰਮਾਤਮਾ ਵਾਹਿਗੁਰੂ ਵੇਰ ਕਰੇ ਵਾਹਿਗੁਰੂ ਉਧਰ ਸਾਡੇ ਬਹੁਤ ਸਤਿਕਾਰਯੋਗ ਵੀਰ ਜੋਵਨ ਭੁੱਲਰ ਬੱਬੀ ਪੁੱਲਰ ਮਨਦੀਪ ਸਰਪੰਚ ਦਿਲਵਾਰ ਸਿੰਘ ਜੀ ਐਸਆਈ ਅਨਮੋਲ ਪੁੱਲਰ ਗੁਰਸੰਤ ਪੁੱਲਰ ਤੇ ਜੋਧਵੀਰ ਪੁੱਲਰ ਬੱਬੂ ਪੁੱਲਰ ਤੇ ਰਾਮਤ ਪੁੱਲਰ ਇਹਨਾਂ ਭਰਾਵਾਂ ਦਾ ਦਿਲ ਦੀਆਂ ਕਰਾਈਆਂ ਜੋ ਧੰਨਵਾਦ ਕਰਦੇ ਵੱਡੇ ਬਾਣ ਚਾਰ ਗਾਲੋ ਗੱਬਰਗਾ ਪਾਰ ਰੇਡ ਤੱਕਦੇ ਮਨਤੇਜ ਕਹਿੰਦੇ ਸੁਰਸਿੰਘ ਦੀ ਧਰਤੀ ਦਾ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵੱਧ ਆਇਆ ਤੱਕਦੇ ਖੇਡ ਮੈਦਾਨ ਚ ਰੇਡ ਪਈ ਹੋਈ ਹੈ ਚਾਰ ਤਿਆਰ ਨੇ ਚਾਰ ਖੜੇ ਜਾਫੀ ਤਾਵੀ ਆ ਗਿਆ ਭੱਜ ਕੇ ਕੌਣ ਖਿੱਜੂ ਗੱਟੇ ਕੌਣ ਲੱਗੂ ਭੱਜ ਕੇ ਓ ਕੀਦੇ ਮੋਟੇ ਪੱਟ ਤੇ ਕੀਦੇ ਡੌਲੇ ਗੁੰਦੇ ਆ ਇਹ ਧਰਤ ਮੇਰੇ ਪੰਜਾਬ ਦੀ ਇੱਥੇ ਸ਼ੇਰ ਹੀ ਪੈਦਾ ਹੁੰਦੇ ਆ ਇਹ ਸ਼ੇਰ ਹੀ ਪੈਦਾ ਹੁੰਦੇ ਆ ਓ ਪ੍ਰੀਤ ਓ ਪ੍ਰੀਤ ਓ ਪ੍ਰੀਤ ਤੇ ਸੁਰ ਸਿੰਘੀਆ ਸੁਰ ਸਿੰਘੀਆ ਪ੍ਰੀਤ ਤੇ ਸੁਰ ਸਿੰਘੀਆ ਓ ਪ੍ਰੀਤ ਤੇ ਸੁਰ ਸਿੰਘ ਵੇ ਆਈ ਰੱਖੋ ਨਾ ਜਾਨਾ ਐਵੇਂ ਰੱਖੋ ਨਾ ਜਾਨਾ ਚੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ ਹੰਕਾਰ ਨਹੀਂ ਇਹ ਰਤਬਾ ਮੂਸੇ ਵਾਲੇ ਦਾ ਹੰਕਾਰ ਨਹੀਂ ਇਹ ਰਤਬਾ ਮੂਸੇ ਵਾਲੇ ਦਾ ਪਰ ਪੁਆਇੰਟ ਧਾਵੀ ਦੇ ਹਿੱਸੇ ਉਹ ਮਬੂਦ ਪਰੇ ਆਉਂਦਾ ਸਵਾਤ ਤੇ ਲਲਕਾਰਾ ਜਾ ਦੇਖ ਲੈ ਦਲਬਾਖ ਸਿੰਘ ਸਰਪੰਚਾਂ ਲਲਕਾਰੇ ਵੱਜ ਗਏ ਆਹ ਲਲਕਾਰੇ ਵੱਜ ਗਏ ਭੰਗੜੇ ਪੈ ਗਏ ਉਧਰ ਸ਼ਹੀਦ ਅਫਤਲ ਹਮੀਦ ਦੀ ਯਾਰ ਵਿੱਚ ਕਬੱਡੀ ਟੂਰਨਾਮੈਂਟ ਪਿੰਡ ਆਸਲ ਕਾੜ ਵਿਧੀ 9 ਸਤੰਬਰ ਨੂੰ ਮਨਾਇਆ ਜਾ ਰਿਹਾ ਆਪਾਂ ਦਿਲ ਦੀਆਂ ਕਰੀਏ ਜੋ ਧੰਨਵਾਦ ਕਰਦੇ ਆਂ ਸਰ세ਬ ਵਪਾਰੀ ਦੇ ਢੱਲੋ ਢੋਲਣ ਦੇ ਬਾਬਾ ਚਾਨਣ ਸਿੰਘ ਜੀ ਇਹਨਾਂ ਦਾ ਭਰਾਮਾ ਤੋਂ ਵੱਧ ਕੇ ਪਿਆਰ ਮੇਲਾ ਬਣਾਵੇਂ ਦਾ ਵੀ ਕਹਿੰਦੇ ਭੱਜਿਆ ਆਉਂਦਾ तरीका ਨੇੜੇ ਆ ਗਿਆ ਵੇਜਾਸ ਸਿੰਘ ਜੀ ਮਨਾਵੇ ਦੇ ਪਿੰਡ ਵੀਰ ਹਮਕਾ ਲਗਣੀਆਂ ਪਰ ਚੀ ਉਪਲਾਵਾਲਾ ਏ ਆ ਆ ਦੇਖੋ ਭੰਗੜੇ ਪੈਂਦੇ ਹੋ ਜਾ ਭੰਗੜੇ ਪੈਂਦੇ ਮਮੂਦਪੁਰਾ ਨੱਚੁੱਠਿਆ ਲਾਡੀ ਜੀ ਪ੍ਰਧਾਨ ਸਾਹਿਬ ਮਮੂਦਪੁਰਾ ਨੱਚੁੱਠਿਆ ਦਲਬਾਖ ਸਿੰਘ ਜੀ ਸਰਪੰਚ ਧਰਮਿੰਦਰ ਲਾਡੀ ਕਾਲਾ ਬਹਿੜ ਵਾਲੀਆ ਪ੍ਰਧਾਨ ਸਾਡਾ ਭਰਾ ਆਇਆ ਹੋਇਆ ਜਿਹਨੇ ਕਹਿੰਦੇ ਬਹੁਤ ਵੱਡਾ ਮੈਚ ਉਹ ਭਰਾ ਕਹਿੰਦੇ ਬਿੰਟੂ ਨੰਬਰਦਾਰ ਨਾਲ ਯਾਰੀਆਂ ਪਰ ਤੱਕ ਦੇ ਖੇਡ ਮੈਦਾਨ ਦੇ ਵਿੱਚ ਇਹ ਲਾਡੀ ਆ ਕਹਿੰਦੇ ਸਭਰਾ ਪਿੰਡ ਵਾਲਾ ਗੱਪਰੂ ਬਾਟਾ ਵੱਡੀ ਜਾਂਦਾ ਕਿਉ ਗੱਪਰੂ ਸਾਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ ਧਨ ਜੋਰ ਜਵਾਨੀ ਦਾ ਲੈਜਨ ਭਰਿਆ ਮੇਲਾ ਲੁੱਟ ਕੇ ਇਹ ਅੜੀਅਲ ਘੋੜੇ ਨੇ ਫਿੱਤਰੋ ਕਰ ਹੀ ਜਾਂਦੇ ਨੇ ਮਨਮਾਨੀ ਓ ਰਾਜਾ ਖੇਲਾ ਕਹਿੰਦਾ ਹਟ ਪਿੱਛੇ ਲੋਡੀਆਂ ਪਾਉਂਦੀ ਫਿਰੇ ਜਵਾਨੀ ਓ ਰਾਜਾ ਖੇਲਾ ਕਹਿੰਦਾ ਹਟ ਪਿੱਛੇ ਲੋਡੀਆਂ ਪਾਉਂਦੀ ਫਿਰੇ ਜਵਾਨੀ ਓ ਭਰਾ ਗਰਾਊਂਡ ਕਲੀਅਰ ਕਰ ਦੋ ਕੋਈ ਨਹੀਂ ਸੁਣਦਾ ਕੋਈ ਨਹੀਂ ਸੁਣਦਾ ਮਮੂਤਪੁਰਾ ਪਿੰਡ ਦਾ ਕੋਈ ਨਹੀਂ ਸੁਣਦਾ ਬਾਹ ਬੇਨਤੀ ਕਰਦਾ ਸਾਊਂਡ ਵਾਲੇ ਭਰਾ ਨੂੰ ਸਾਊਂਡ ਤੇਰੀ ਵਧੀਆ ਪਰ ਅਜੇ ਪ੍ਰੇਟ ਨਹੀਂ ਹੋਈ ਕਹਿੰਦਾ ਪਰ ਰਸ਼ਵੀ ਵੜਾ ਕੇ ਕਰਾਵੀ ਕੀ ਸੰਧਿਆ ਰਸ਼ ਬਾਲਾ ਕੋਈ ਗੱਲ ਨਹੀਂ ਯਾਰ ਬਹੁਤ ਤਕੜੀ ਸਾਊਂਡ ਹੈ ਤੇਰੀ 289 ਪਿੰਡ ਰਾਜੋਕੇ ਬਾਬਾ ਸ਼ਾਨਮਾਨਾ ਜੀ ਦਾ ਜੋੜ ਮੇਲਾ ਹੋਵੇਗਾ ਮੁੱਖ ਸੇਵਾ ਦਾ ਰਣਜੋਤ ਸਿੰਘ ਜੀ ਕਮਾਲ ਲਓ ਤੱਕਦੇ ਗਰਾਊਂਡ ਕਲੀਅਰ ਕਰੋ ਯਾਰ ਜੀ ਉਧਰੋਂ ਬੇਨਤੀ ਕਰਨਾ ਜਿਹੜੀ ਗਰਾਊਂਡ ਆਪਾਂ ਕਲੀਅਰ ਕਰ ਲਈਏ ਪਲੀਜ਼ ਬੇਨਤੀ ਆ ਭਰਾ ਬਣ ਕੇ ਆਹ ਸਾਹਮਣੇ ਕਹਿੰਦੇ ਸ਼ੇਰਾ ਕਬੱਡੀ ਪਾ ਰਿਹਾ ਪੀਰਾ ਕੋਟੀਆਂ ਪਰ ਮੇਰੇ ਮਿੱਤਰੋ ਆ ਗਿਆ ਪੀਰਾ ਕੋਟੀਆਂ ਆ ਗਿਆ 15 16 ਤੇ 17 ਤਰੀਕ ਰਾਜੋਗੇ ਪਿੰਡ ਦੀ ਹੈ ਬੇਨਤੀ ਆ ਕਿਰਪਾ ਕਰਕੇ ਗਰਾਊਂਡ ਕਲੀਅਰ ਕਰ ਦਿਓ ਪ੍ਰਧਾਨ ਸਾਹਿਬ ਸਰਪੰਚ ਸਾਹਿਬ ਕਿੱਥੇ ਆ ਦਲਬਾਖ ਸਿਆ ਯਾਰ ਗਰਾਊਂਡਾਂ ਕਲੀਅਰ ਕਰਾਓ ਯਾਰ ਗਰਾਊਂਡ ਕਲੀਅਰ ਕਰਾਓ ਯਾਰ ਕਿੰਨਾ ਤਗੜਾ ਮੇਲਾ ਯਾਰ ਤੁਹਾਡੇ ਨਾਲੇ ਪ੍ਰਾਣ ਸਾਹਿਬੀ ਤੁਹਾਡੇ ਕਰਕੇ ਖੜ ਲਉਂਗੇ ਜੇ ਮੇਰੇ ਲਈ ਲੀਗ ਤੋਂ ਬਚਵਾ ਦੇਓ ਤੁਹਾਡੇ ਤੁਹਾਡੇ ਕਰਦਾ ਹੀ ਆਉਣੇ ਆ ਮੇਰੇ ਦੇ ਭਰਾ ਜਿਹੜਾ ਜੇ ਪਿਆਰ ਕਰਦੇ ਤੇ ਲੀਗ ਛੱਡ ਦੋ ਜੇ ਕਰਦੇ ਜੇ ਨਾ ਮੈਂ ਮੰਨੂਗਾ ਜੇ ਲੀਗ ਛੱਡ ਤੀ ਤੁਸੀਂ ਪਿਆਰ ਕਰਦੇ ਮੇਰੇ ਭਰਾ ਬਣ ਕੇ ਫਰੰਦੀਪੁਰ ਇੱਕ ਬੇਣਦੀ ਆ ਲੱਖੇ ਵੀਰੇ 1000 ਫਰੰਦੀਪੁਰ ਜੇ ਨਾ ਪੁੱਜਦਾ ਕਰਦੀ ਏ ਆਹ ਸਾਹਮਣੇ ਕਹਿੰਦੇ ਚਾਨਣ ਮਹਿਮੂਦਪੁਰਿਆ ਬੱਲੇ ਬੱਲੇ ਕਰਵਾ ਗਿਆ ਇਹ ਫਰੰਦੀਪੁਰੇ ਗੋਪੀ ਦਾ ਕਹਿੰਦੇ ਆਸ਼ੀਰਵਾਦ ਹੈ ਮੇਰੇ ਮਿੱਤਰੋ ਆਹ ਸਾਹਮਣੇ ਕਹਿੰਦੇ ਮਹਿਮੂਦਪੁਰਿਆ ਬਾਪੂ ਸ਼ੰਗਾਰਾ ਸਿੰਘ ਦਾ ਪੁੱਤਰਾ ਕਹਿੰਦੇ ਸਾਬੇ ਕੀੜੇ ਫਗਾਨਾ ਵਾਲੇ ਨੂੰ ਜੱਫਾ ਲਾ ਗਿਆ ਐਨ ਮੁੰਡਾ ਕਹਿੰਦੇ ਉਹ ਜਿਹੜੇ ਜਿਹੜੇ ਚਾਨਣ ਦੇ ਜੱਫੇ ਤੋਂ ਖੁਸ਼ ਆ ਉਧਰ ਦੇਖ ਚੱਕੀ ਫਿਰਦੇ ਉਹ ਚੱਕੀ ਫਿਰਦੇ ਭਾਈ ਜੇ ਨਹੀਂ ਦੇਖ ਰਦਾ ਰਹਾ ਤਾਂ ਮੈਚ ਬੰਦ ਕਰਾ ਦਈਏ ਹੇ ਯਾਰ ਕਰ ਦੋ ਨਈ ਕੋਈ ਨਹੀਂ ਕਿਸੇ ਪਲੇਅਰ ਦੇ ਸੱਟ ਲੱਗੋ ਯਾਰ ਮੈਚ ਨਹੀਂ ਜਿੰਨੀ ਤੇ ਜੇ ਗਰਾਊਂਡ ਨਹੀਂ ਕਲੀਅਰ ਹੁੰਦੀ ਕਬੱਡੀ ਨਾ ਪਾਇਓ ਯਾਰ ਪਰ ਉਧਰ ਦੇਖ ਲਓ ਤੁਹਾਡੇ ਪਿੰਡ ਵਾਲੇ ਨੇ ਕਿੰਨਾ ਤਗੜਾ ਜਫਾ ਲਾਇਆ ਯਾਰ ਇਹ ਤੁਸੀਂ ਖਰਾਬ ਕੀਤਾ ਉਹਦਾ ਜਫਾ